ਪਾਕਿਸਤਾਨ ਪਿਛਲੇ ਕੁਝ ਦਿਨਾਂ ਤੋਂ ਭਾਰਤ ਤੇ ਅਸਫਲ ਡਰੋਨ ਅਤੇ ਮਿਜ਼ਾਈਲ ਹਮਲਾ ਕਰ ਰਿਹਾ ਹੈ। ਪਾਕਿਸਤਾਨ ਨੇ ਭਾਰਤ ਦੇ ਬਾਰਡਰ ਏਰੀਆ ਤੇ ਪੰਜਾਬ ਦੇ ਕਈ ਸ਼ਹਿਰਾਂ ਅਤੇ ਨਵੀਂ ਦਿੱਲੀ ਨੂੰ ਨਿਸ਼ਾਨਾ ਬਣਾਇਆ। ਇੱਕ ਵਾਇਰਲ ਹੋ ਰਹੀ ਵੀਡੀਓ, ਜਿਸ 'ਚ ਪਾਕਿਸਤਾਨ ਨੇ ਪੰਜਾਬ ਦੇ ਏਅਰਪੋਰਟ ਨੂੰ ਨਿਸ਼ਾਨਾ ਬਣਾਇਆ ਤੇ ਹਾਈ ਸਪੀਡ ਮਿਜ਼ਾਈਲ ਦੀ ਵਰਤੋਂ ਕੀਤੀ। ਇੱਕ ਪਾਕਿਸਤਾਨੀ ਦਾ ਪੱਖ ਲੈਣ ਵਾਲੇ ਵੱਲੋਂ ਇੱਕ ਵੀਡੀਓ ਸਾਂਝਾ ਕਰ ਲਿਖਿਆ ਗਿਆ, ਬ੍ਰੇਕਿੰਗ, ਪਾਕਿਸਤਾਨ ਨੇ ਜਵਾਬੀ ਕਾਰਵਾਈ ਕੀਤੀ। ਨਵੀਂ ਦਿੱਲੀ ਹਵਾਈ ਅੱਡੇ ਤੇ ਵੱਡਾ ਮਿਜ਼ਾਈਲ ਹਮਲਾ, ਉੱਥੇ ਸਤਾਰਾਂ ਤੋਂ ਵੱਧ ਧਮਾਕੇ ਕੀਤੇ ਗਏ। ਨਵੀਂ ਦਿੱਲੀ ਹਵਾਈ ਅੱਡਾ ਤਬਾਹ, ਅੱਤਵਾਦੀ ਮੋਦੀ ਕਿੱਥੇ ਹੈ? ਪਰ ਇਸ ਦੀ ਸੱਚਾਈ ਕੁਝ ਹੋਰ ਹੀ ਹੈ। ਪਾਕਿਸਤਾਨੀ ਵੱਲੋਂ ਇਹ ਸਾਂਝੀ ਕੀਤੀ ਗਈ ਵੀਡੀਓ ਪੂਰੀ ਤਰ੍ਹਾਂ ਗੁੰਮਰਾਹ ਕਰਨ ਵਾਲੀ ਹੈ। ਇਸ ਤੇ ਫਿਰ dial Delhi International Airport Limited ਨੂੰ ਫੋਨ ਕੀਤਾ ਗਿਆ, ਜਿਸ ਤੇ ਉਹਨਾਂ ਨੇ ਕਿਹਾ ਕਿ ਇਹ ਇਨਫੋਰਮੇਸ਼ਨ ਗਲਤ ਹੈ। ਇਸ ਤੇ Press Information Bureau ਨੇ ਵੀ ਇਹੀ ਕਿਹਾ, ਦਿੱਲੀ ਹਵਾਈ ਅੱਡੇ ਤੇ ਮਿਜ਼ਾਈਲ ਹਮਲਾ। ਇੱਕ ਪੁਰਾਣੀ ਵੀਡੀਓ ਨੂੰ ਨਵੀਂ ਦਿੱਲੀ ਹਵਾਈ ਅੱਡੇ ਤੇ ਮਿਜ਼ਾਈਲ ਹਮਲੇ ਦੀ ਫੁਟੇਜ ਵਜੋਂ ਝੂਠਾ ਸਾਂਝਾ ਕੀਤਾ ਜਾ ਰਿਹਾ ਹੈ। ਇਹ ਵੀਡੀਓ ਅਗਸਤ ਦੋ ਹਜ਼ਾਰ ਚੌਵੀ ਤੋਂ ਯਮਨ ਦੇ ਅਦੇਨ ਵਿੱਚ ਇੱਕ ਗੈਸ ਸਟੇਸ਼ਨ ਧਮਾਕੇ ਦੀ ਹੈ। ਇਸ ਦਾ ਮੌਜੂਦਾ ਭਾਰਤ ਪਾਕਿਸਤਾਨ ਸਥਿਤੀ ਨਾਲ ਕੋਈ ਸੰਬੰਧ ਨਹੀਂ ਹੈ ਤੇ ਇਸ ਦੇ ਨਾਲ ਹੀ ਓਰੀਜਨਲ ਵੀਡੀਓ ਵੀ ਸਾਂਝੀ ਕੀਤੀ ਹੈ। ਸੱਚ ਤਾਂ ਇਹ ਹੈ ਕਿ ਭਾਰਤ ਨੇ ਹਰਿਆਣਾ ਦੇ ਸਿਰਸਾ 'ਚ ਪਾਕਿਸਤਾਨੀ ਬੈਲਿਸਟਿਕ ਮਿਜ਼ਾਈਲ ਨੂੰ ਖਤਮ ਕੀਤਾ ਸੀ। ਹਮੇਸ਼ਾ ਵਾਂਗ ਪਾਕਿਸਤਾਨ ਆਪਣੇ ਲੋਕਾਂ ਨੂੰ ਖੁਸ਼ ਕਰਨ ਲਈ ਸੋਸ਼ਲ ਮੀਡੀਆ ਨੂੰ ਨਕਲੀ ਅਤੇ ਗੁੰਮਰਾਹ ਵੀਡੀਓਜ਼ ਨਾਲ ਭਰ ਦਿੰਦਾ ਹੈ। ਇਸ ਤਰ੍ਹਾਂ ਦੀ ਵਾਇਰਲ ਹੋ ਰਹੀ ਵੀਡੀਓਜ਼ 'ਚ ਇੱਕ ਸੀ ਜਲੰਧਰ ਦੇ ਦਾਨਿਸ਼ਮੰਦਾ 'ਚ ਡਰੋਨ ਹਮਲਾ ਹੋਇਆ। ਇਹ ਅਫਵਾਹ ਇੱਕ ਸੋਸ਼ਲ ਮੀਡੀਆ ਹੈਂਡਲ ਵੱਲੋਂ ਆਪਣੇ ਪੇਜ ਤੇ ਪਾਈ ਗਈ ਸੀ, ਜਿਸ ਨੂੰ ਬਾਅਦ 'ਚ ਡਿਲੀਟ ਕੀਤਾ ਗਿਆ। ਇਸ ਤੇ ਪੰਜਾਬ ਪੁਲਿਸ ਵੱਲੋਂ ਇੱਕ ਵੀਡੀਓ ਸਾਂਝੀ ਕਰ ਕਿਹਾ ਕਿ ਇਨਫੋਰਮੇਸ਼ਨ ਝੂਠੀ ਹੈ ਤੇ ਕੋਈ ਵੀ ਡਰੋਨ ਨਹੀਂ ਦੇਖਿਆ ਗਿਆ ਤੇ ਇਹ ਸਿਰਫ ਕੂੜੇ ਦੇ ਢੇਰ ਨੂੰ ਅੱਗ ਲੱਗ ਗਈ ਸੀ।
ਇੱਕ ਸੋਸ਼ਲ ਮੀਡੀਆ ਤੇ ਨਿਊਜ਼ ਵਾਇਰਲ ਕੀਤੀ ਜਾ ਰਹੀ ਹੈ ਕਿ ਬਸਤੀ ਦਾਨਿਸ਼ਮੰਦਾ ਦੇ ਵਿੱਚ ਡਰੋਨ ਗਿਰਿਆ ਹੋਇਆ ਹੈ। ਮੈਂ ਕਲੈਰੀਫਾਈ ਕਰਨਾ ਚਾਹੁੰਦਾ ਹਾਂ ਕਿ ਇਹ ਟੋਟਲੀ ਮਿਸਇਨਫੋਰਮੇਸ਼ਨ ਹੈ। ਲੋਕਲ ਪੁਲਿਸ ਨੇ ਉੱਥੇ ਪਹੁੰਚ ਕੇ ਇਸ ਨੂੰ ਤਸਦੀਕ ਕੀਤਾ ਹੋਇਆ ਤੇ ਪਤਾ ਚੱਲਿਆ ਕਿ ਇੱਕ ਕੂੜੇ ਦੇ ਢੇਰ ਨੂੰ ਅੱਗ ਲੱਗੀ ਹੋਈ ਸੀ, ਜਿਹਨੂੰ ਐਕਸਪਲੋਜਨ ਦਾ ਨਾਮ ਦਿੱਤਾ ਗਿਆ ਹੈ। ਮੇਰੀ ਸਾਰਿਆਂ ਨੂੰ ਅਪੀਲ ਹੈ ਕਿ ਕੋਈ ਵੀ ਮਿਸਇਨਫੋਰਮੇਸ਼ਨ ਸਪਰੈਡ ਨਾ ਕੀਤੀ ਜਾਵੇ। ਕੋਈ ਵੀ ਇਨਫੋਰਮੇਸ਼ਨ ਸ਼ੇਅਰ ਕਰਨ ਤੋਂ ਪਹਿਲਾਂ ਉਹਦਾ Fact Check ਜ਼ਰੂਰ ਕੀਤਾ ਜਾਵੇ। ਜੇ ਕੋਈ ਇਦਾਂ ਦੀ ਡਰੋਨ ਜਾਂ ਬੰਬ ਰਿਗਾਰਡਿੰਗ ਇਨਫੋਰਮੇਸ਼ਨ ਆਂਦੀ ਹੈ ਤਾਂ ਇਮੀਡੀਏਟਲੀ ਇੱਕ ਇੱਕ ਦੋ ਤੇ ਡਿਸਟ੍ਰਿਕਟ ਕੰਟਰੋਲ ਰੂਮ ਜ਼ੀਰੋ ਇੱਕ ਅੱਠ ਇੱਕ ਦੋ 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 ਚਾਰ ਚਾਰ ਇੱਕ ਸੱਤ ਤੇ ਉਹਦੀ ਇਨਫੋਰਮੇਸ਼ਨ ਦਿੱਤੀ ਜਾਵੇ ਤੇ ਉਹਦੇ ਨਜ਼ਦੀਕ ਨਾ ਜਾਇਆ ਜਾਵੇ, ਰਾਦਰ ਪੁਲਿਸ ਤੇ ਪ੍ਰਸ਼ਾਸਨ ਨੂੰ ਇਹਦੀ ਇਤਲਾਹ ਦਿੱਤੀ ਜਾਵੇ।
ਪਾਕਿਸਤਾਨ ਵੱਲੋਂ ਲਗਾਤਾਰ ਲੋਕਾਂ ਨੂੰ ਗੁੰਮਰਾਹ ਕਰਨ ਦੀ ਕੋਸ਼ਿਸ਼ ਜਾਰੀ ਹੈ ਤੇ ਕੋਈ ਨਾ ਕੋਈ ਬਹਾਨਾ ਮਿਲ ਹੀ ਜਾਂਦਾ ਹੈ ਲੋਕਾਂ ਨੂੰ ਗੁੰਮਰਾਹ ਕਰਨ ਦਾ। ਹੁਣ ਪਾਕਿਸਤਾਨੀਆਂ ਵੱਲੋਂ ਇੱਕ ਝੂਠੀ ਖਬਰ ਪੰਜਾਬ ਦੇ ਚੈਨਲ ਪੀਟੀਸੀ ਨਿਊਜ਼ ਦੀ ਇੱਕ ਪੁਰਾਣੀ ਵੀਡੀਓ ਨੂੰ ਚੱਕ ਕੇ ਹੁਣ ਵਾਲੇ ਮਾਮਲੇ ਨਾਲ ਜੋੜ ਇੱਕ ਵੀਡੀਓ ਸ਼ੇਅਰ ਕੀਤੀ, ਜਿਸ 'ਚ ਇੱਕ ਜਹਾਜ਼ ਦੇ ਪਾਇਲਟ ਨੂੰ ਦੇਖਿਆ ਜਾ ਸਕਦਾ ਹੈ, ਜਿਸ ਦੇ ਆਲੇ ਦੁਆਲੇ ਕੁਝ ਵਿਅਕਤੀ ਵੀ ਖੜੇ ਹੋਏ ਦਿਖਾਈ ਦੇ ਰਹੇ ਨੇ। ਇਸ ਵੀਡੀਓ ਨੂੰ ਕਿਸੇ ਹਰੀਸ ਨਾਂ ਦੇ ਵਿਅਕਤੀ ਨੇ ਸਾਂਝੀ ਕੀਤੀ ਤੇ ਪਾਕਿਸਤਾਨੀ india ਵਾਰ ਤੇ ਪਾਕਿਸਤਾਨੀ ਜ਼ਿੰਦਾਬਾਦ ਕਰਕੇ ਲਿਖਿਆ। ਇਸ ਵੀਡੀਓ ਨੂੰ ਬਾਅਦ 'ਚ Press Information Bureau ਨੇ ਚੈੱਕ ਕਰਕੇ ਦੱਸਿਆ, ਗਲਤ ਢੰਗ ਵਿੱਚ ਸਾਂਝਾ ਕੀਤਾ ਗਿਆ ਪੁਰਾਣਾ ਆਈਏਐਫ ਜਹਾਜ਼ ਹਾਦਸੇ ਦਾ ਵੀਡੀਓ। ਮੌਜੂਦਾ ਭਾਰਤ-ਪਾਕਿਸਤਾਨ ਸਥਿਤੀ ਦੇ ਸੰਦਰਭ ਵਿੱਚ ਇੱਕ ਆਈਏਐਫ ਜਹਾਜ਼ ਹਾਦਸੇ ਦਾ ਵੀਡੀਓ ਝੂਠਾ ਸਾਂਝਾ ਕੀਤਾ ਜਾ ਰਿਹਾ ਹੈ। P I B fact check. ਇਹ ਵੀਡੀਓ ਮਾਰਚ ਦੋ ਹਜ਼ਾਰ ਪੱਚੀ ਵਿੱਚ ਇੱਕ ਨਿਯਮਤ ਸਿਖਲਾਈ ਉਡਾਨ ਦੌਰਾਨ ਅੰਬਾਲਾ ਵਿੱਚ ਹਾਦਸਾਗ੍ਰਸਤ ਹੋਏ ਆਈਏਐਫ ਦੀ ਇੱਕ ਜੈਗੁਆਰ ਜਹਾਜ਼ ਨੂੰ ਦਰਸਾਉਂਦਾ ਹੈ। ਪਾਕਿਸਤਾਨ ਲਗਾਤਾਰ ਫੇਕ ਨਿਊਜ਼ ਨੂੰ ਵਾਇਰਲ ਕਰ ਰਿਹਾ ਹੈ ਤਾਂ ਜੋ ਮਿਸਇਨਫੋਰਮੇਸ਼ਨ ਨੂੰ ਇੰਨੀ ਜਲਦੀ ਤੋਂ ਜ਼ਿਆਦਾ ਫੈਲਾ ਦੇਣਾ ਕਿ ਇਮੈਜੀਨੇਸ਼ਨ ਨੂੰ ਵੱਖ ਕਰਨਾ ਮੁਸ਼ਕਲ ਹੋ ਜਾਵੇ। ਇਹ ਸਿਰਫ ਗਲਤ ਜਾਣਕਾਰੀ ਨਹੀਂ ਹੈ, ਇਹ ਇੱਕ ਸੋਚੀ ਸਮਝੀ ਚਾਲ ਹੈ ਜੋ ਅਸਲੀਅਤ ਨੂੰ ਵਿਗਾੜਨ ਅਤੇ ਲੋਕਾਂ ਨੂੰ ਗੁੰਮਰਾਹ ਕਰਨ ਲਈ ਕੀਤੀ ਜਾ ਰਹੀ ਹੈ।